ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਇਹ ਕਹਾਣੀ ਇੱਕ ਅਜਿਹੇ ਮੁੰਡੇ ਬਾਰੇ ਹੈ ਜੋ ਕਿ ਇੱਕ ਪਿੰਡ ਦੇ ਗਰੀਬ ਕਿਸਾਨ ਦਾ ਪੁੱਤ ਹੈ, ਜਿਸ ਦਾ ਨਾਮ ਮੱਦੀ ਹੈ। ਮੱਦੀ ਦੇ ਪਿਓ ਨੇ ਸਾਰੀ ਜ਼ਮੀਨ ਨਸ਼ੇ ਅਤੇ ਜੂਏ ਦੇ ਚੱਕਰਾਂ ਦੇ ਵਿੱਚ ਗਵਾ ਦਿੱਤੀ ਅਤੇ ਮੱਦੀ ਦੀ ਮਾਂ ਸਰਪੰਚਾਂ ਦੇ ਘਰ ਪੋਚੇ ਅਤੇ ਭਾਂਡਿਆਂ ਦਾ ਕੰਮ ਕਰਦੀ ਹੈ। ਮੱਦੀ ਦਾ ਪਿਓ ਘੱਟੋ-ਘੱਟ ਇੱਕ ਸਾਲ ਤੋਂ ਘਰ ਮੰਜੇ ਤੇ ਬਿਮਾਰ ਪਿਆ ਹੈ। ਮੱਦੀ ਆਪਣੇ ਮਾਪਿਆਂ ਦਾ ਇੱਕੋ ਇੱਕ ਪੁੱਤ ਹੈ ਅਤੇ ਉਸ ਦੀ ਇੱਕ ਜਵਾਨ ਭੈਣ ਹੈ, ਜਿਸ ਦੀ ਵਿਆਹ ਦੀ ਉਮਰ ਲੰਘੀ ਜਾ ਰਹੀ ਹੈ। ਮੱਦੀ ਆਪਣੀ ਪਲੱਸ ਟੂ ਕਰਕੇ ਨਾਲ ਦੀ ਨਾਲ ਹੀ ਉਹਨਾਂ ਦੇ ਪਿੰਡ ਵਿੱਚ ਲੱਗੀ ਇੱਕ ਰੂੰ ਦੀ ਫੈਕਟਰੀ ਦੇ ਵਿੱਚ ਸੁਪਰਵਾਈਜ਼ਰ ਲੱਗ ਗਿਆ ਸੀ, ਜਿਸ ਦੀ ਤਨਖਾਹ ਨੌ ਹਜ਼ਾਰ ਹੈ। ਮੱਦੀ ਦੇ ਸਿਰ ਇੰਨਾ ਜ਼ਿਆਦਾ ਕਰਜ਼ਾ ਚੜ੍ਹਿਆ ਹੈ ਜੋ ਕਿ ਉਸਦੇ ਪਿਓ ਨਸ਼ੇੜੀ ਨੇ ਚੜ੍ਹਾਇਆ ਹੈ। ਮੱਦੀ ਰੋਜ਼ ਸਵੇਰੇ ਪੰਜ ਵਜੇ ਉੱਠਦਾ ਹੈ ਅਤੇ ਉੱਠ ਕੇ ਨਹਾ ਧੋ ਕੇ ਗੁਰਦੁਆਰੇ ਜਾਂਦਾ ਹੈ। ਮੱਦੀ ਨੂੰ ਆਪਣੇ ਆਪ ਤੋਂ ਜ਼ਿਆਦਾ ਪਰਮਾਤਮਾ ਤੇ ਵਿਸ਼ਵਾਸ ਹੈ। ਉਸ ਨੂੰ ਪਤਾ ਹੈ ਕਿ ਇੱਕ ਨਾ ਇੱਕ ਦਿਨ ਅਜਿਹਾ ਆਵੇਗਾ ਜਿਸ ਦਿਨ ਰੱਬ ਉਸ ਦੀ ਮਦਦ ਕਰੇਗਾ ਅਤੇ ਉਹ ਆਪਣਾ ਸਾਰਾ ਕਰਜ਼ਾ ਮਾਫ ਕਰ ਦੇਵੇਗਾ ਅਤੇ ਇੱਕ ਵਧੀਆ ਬਿਜ਼ਨਸਮੈਨ ਵੀ ਬਣ ਜਾਵੇਗਾ। ਮੱਦੀ ਕੰਮ ਲਈ ਤਿਆਰ ਹੋ ਕੇ ਆਪਣੀ ਭੈਣ ਨੂੰ ਨਾਲ ਲੈ ਕੇ ਸ਼ਹਿਰ ਨਿਕਲ ਜਾਂਦਾ ਹੈ, ਕਿਉਂਕਿ ਮੱਦੀ ਦੀ ਭੈਣ ਵੀ ਇੱਕ ਸਿਲਾਈ ਸੈਂਟਰ ਤੇ ਸ਼ਹਿਰ ਵਿੱਚ ਕੰਮ ਕਰਦੀ ਹੈ। ਜਿਵੇਂ ਹੀ ਸਵੇਰ ਦੇ ਨੌ ਵੱਜਦੇ ਹਨ ਅਤੇ ਮੱਦੀ ਆਪਣੀ ਫੈਕਟਰੀ ਪਹੁੰਚਦਾ ਹੈ, ਉਵੇਂ ਉਵੇਂ ਹੀ ਪੈਸੇ ਲੈਣ ਵਾਲਿਆਂ ਦੇ ਮੱਦੀ ਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਹਨ। ਮਿਲੀ ਨੌ ਹਜ਼ਾਰ ਤਨਖਾਹ ਦੇ ਵਿੱਚੋਂ ਮੱਦੀ ਸਾਰਿਆਂ ਨੂੰ ਕੁਛ-ਕੁਛ ਪੈਸੇ ਦੇ ਕੇ ਉਹਨਾਂ ਨੂੰ ਕੁਛ ਟਾਈਮ ਲਈ ਠੰਡਾ ਕਰ ਦਿੰਦਾ ਹੈ। ਇੱਕ ਪਾਸੇ ਜੇ ਪੈਸੇ ਲੈਣ ਵਾਲਿਆਂ ਦੇ ਮੂੰਹ ਬੰਦ ਹੁੰਦੇ ਤਾਂ ਦੂਜੇ ਪਾਸੇ ਘਰ ਦਾ ਕਿਰਾਇਆ ਆ ਜਾਂਦਾ, ਕਿਉਂਕਿ ਮੱਦੀ ਦੇ ਪਿਓ ਨੇ ਜੂਏ ਵਿੱਚ ਆਪਣਾ ਘਰ ਵੀ ਦੇ ਦਿੱਤਾ ਸੀ ਅਤੇ ਉਹ ਇੱਕ ਕਿਰਾਏ ਦੇ ਘਰ ਵਿੱਚ ਰਹਿ ਰਹੇ ਸਨ। ਮੱਦੀ ਦੇ ਪਿਓ ਦੀਆਂ ਦਵਾਈਆਂ ਦਾ ਖਰਚਾ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਉਹਨਾਂ ਦੀਆਂ ਦਵਾਈਆਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਸਨ। ਭਾਵੇਂ ਘਰ ਵਿੱਚ ਤਿੰਨੋਂ ਜਣੇ ਕਮਾ ਰਹੇ ਸਨ, ਪਰ ਫਿਰ ਵੀ ਪੈਸੇ ਪੂਰੇ ਨਹੀਂ ਸਨ ਆ ਰਹੇ, ਕਿਉਂਕਿ ਤਿੰਨਾਂ ਦੀ ਕਮਾਈ ਕੁੱਲ ਮਿਲਾ ਕੇ ਵੀਹ ਹਜ਼ਾਰ ਤੱਕ ਵੀ ਨਹੀਂ ਸੀ ਪਹੁੰਚਦੀ। ਮੱਦੀ ਮਿਹਨਤ ਕਰਨ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦਾ ਸੀ। ਉਸ ਨੂੰ ਜਿੱਥੇ ਕਿਤੇ ਵੀ ਚਾਰ ਪੈਸੇ ਦਿਖਦੇ, ਉਹ ਉੱਥੇ ਹੀ ਕੰਮ ਕਰਨ ਚਲਿਆ ਜਾਂਦਾ। ਉਹਨਾਂ ਦੇ ਪਿੰਡ ਦੀ ਪੈਲਸ ਦੇ ਵਿੱਚ ਜਦੋਂ ਵੀ ਕੋਈ ਰਾਤ ਦਾ ਪ੍ਰੋਗਰਾਮ ਹੁੰਦਾ ਤਾਂ ਮੱਦੀ ਉੱਥੇ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਜੌਬ ਕਰਨ ਲਈ ਚਲਿਆ ਜਾਂਦਾ। ਸਾਰਾ ਦਿਨ ਮੱਦੀ ਫੈਕਟਰੀ ਵਿੱਚ ਕੰਮ ਕਰਦਾ ਅਤੇ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ। ਮੱਦੀ ਨੂੰ ਸੀ ਕਿ ਕਿਸੇ ਨਾ ਕਿਸੇ ਤਰੀਕੇ ਉਹ ਆਪਣਾ ਸਾਰਾ ਕਰਜ਼ਾ ਮਾਫ ਕਰ ਲਵੇ ਅਤੇ ਕੁਝ ਪੈਸੇ ਆਪਣੇ ਫਿਊਚਰ ਲਈ ਜੋੜ ਲਵੇ ਅਤੇ ਕੋਈ ਕੰਮਕਾਰ ਸਟਾਰਟ ਕਰ ਸਕੇ। ਉਸ ਨੂੰ ਜ਼ਿਆਦਾ ਟੈਨਸ਼ਨ ਆਪਣੀ ਭੈਣ ਦੀ ਸੀ, ਜਿਸ ਦੇ ਵਿਆਹ ਦੀ ਉਮਰ ਲੰਘ ਰਹੀ ਸੀ। ਉਹਨਾਂ ਕੋਲ ਆਪਣਾ ਘਰ ਨਾ ਹੋਣ ਕਾਰਨ ਉਸ ਦੀ ਭੈਣ ਦਾ ਵਿਆਹ ਨਹੀਂ ਸੀ ਹੋ ਰਿਹਾ। ਜਿਹੜੇ ਪੈਲਸ ਵਿੱਚ ਮੱਦੀ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ, ਉੱਥੋਂ ਦਾ ਮੈਨੇਜਰ ਮੱਦੀ ਤੇ ਤਰਸ ਕਰਕੇ ਉਸ ਨੂੰ ਪੈਲਸ ਵਿੱਚੋਂ ਕੁਝ ਮਿਠਾਈਆਂ ਦੇ ਦਿੰਦਾ ਅਤੇ ਘਰ ਲਿਜਾਣ ਲਈ ਵੀ ਕੁਝ ਮਿਠਾਈਆਂ ਦੇ ਦਿੰਦਾ। ਇੱਕ ਦਿਨ ਸਵੇਰੇ ਮੱਦੀ ਕੰਮ ਲਈ ਤਿਆਰ ਹੋ ਰਿਹਾ ਸੀ ਅਤੇ ਉਸ ਦੀ ਭੈਣ ਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਗਿਆ। ਮੱਦੀ ਨਾਲ ਦੀ ਨਾਲ ਹੀ ਉਸ ਨੂੰ ਡਾਕਟਰ ਕੋਲ ਲੈ ਗਿਆ ਅਤੇ ਦਵਾਈ ਦਵਾ ਕੇ ਘਰ ਛੱਡ ਦਿੱਤਾ। ਮੱਦੀ ਨੇ ਉਸ ਨੂੰ ਕਿਹਾ ਕਿ ਤੂੰ ਘਰ ਹੀ ਆਰਾਮ ਕਰ, ਅੱਜ ਸੈਂਟਰ ਜਾਣ ਦੀ ਜ਼ਰੂਰਤ ਨਹੀਂ। ਮੱਦੀ ਦੀ ਮਾਂ ਤਾਂ ਸਵੇਰੇ ਹੀ ਸਰਪੰਚਾਂ ਦੇ ਘਰ ਕੰਮ ਕਰਨ ਚਲੀ ਜਾਂਦੀ ਸੀ ਅਤੇ ਉਸ ਤੋਂ ਬਾਅਦ ਉਸ ਦੀ ਭੈਣ ਹੀ ਰੋਟੀ ਪਾਣੀ ਪਕਾ ਕੇ ਉਸ ਨੂੰ ਅਤੇ ਉਸ ਦੇ ਪਿਓ ਨੂੰ ਖਵਾਉਂਦੀ ਸੀ। ਉਸ ਦਿਨ ਉਸ ਦੀ ਭੈਣ ਬਿਮਾਰ ਹੋ ਗਈ ਅਤੇ ਮੱਦੀ ਨੇ ਹੀ ਉਸ ਦਿਨ ਰੋਟੀ ਪਕਾਈ ਅਤੇ ਆਪਣੇ ਪਿਓ ਨੂੰ ਅਤੇ ਆਪਣੀ ਭੈਣ ਨੂੰ ਖਵਾਈ। ਰੋਟੀ ਪਕਾਉਂਦੇ ਪਕਾਉਂਦੇ ਮੱਦੀ ਕੰਮ ਤੋਂ ਇੱਕ ਘੰਟਾ ਲੇਟ ਹੋ ਗਿਆ। ਜਦੋਂ ਮੱਦੀ ਫੈਕਟਰੀ ਪਹੁੰਚਿਆ ਤਾਂ ਮਾਲਕ ਨੇ ਬਹੁਤ ਹੀ ਜ਼ਿਆਦਾ ਗੁੱਸਾ ਕੀਤਾ ਅਤੇ ਉਸ ਨੂੰ ਬਹੁਤ ਜ਼ਿਆਦਾ ਸੁਣਾਇਆ ਕਿ ਤੂੰ ਇੱਕ ਘੰਟਾ ਲੇਟ ਕਿਉਂ ਆਇਆ ਹੈ। ਗੁੱਸੇ ਵਿੱਚ ਮਾਲਕ ਨੇ ਮੱਦੀ ਦੇ ਇੱਕ ਥੱਪੜ ਵੀ ਮਾਰਿਆ, ਪਰ ਮਜਬੂਰੀਆਂ ਦਾ ਮਾਰਿਆ ਮੱਦੀ ਵਿਚਾਰਾ ਚੁੱਪਚਾਪ ਆਪਣੇ ਕੰਮ ਤੇ ਨੀਵੀਂ ਪਾ ਕੇ ਚਲਾ ਗਿਆ। ਉੱਥੇ ਜਿਹੜੇ ਮੁੰਡੇ ਮੱਦੀ ਨਾਲ ਕੰਮ ਕਰਦੇ ਸਨ, ਉਹ ਮੱਦੀ ਤੇ ਬਹੁਤ ਹੀ ਜ਼ਿਆਦਾ ਹੱਸੇ ਅਤੇ ਉਸ ਦਾ ਬਹੁਤ ਮਜ਼ਾਕ ਉਡਾਇਆ ਕਿ ਮੱਦੀ ਦੇ ਅੱਜ ਥੱਪੜ ਪੈ ਗਿਆ। ਸ਼ਾਮ ਨੂੰ ਜਦੋਂ ਛੁੱਟੀ ਹੋਣ ਵਿੱਚ ਇੱਕ ਘੰਟਾ ਰਹਿ ਗਿਆ ਤਾਂ ਮੱਦੀ ਨੂੰ ਉਸ ਦੀ ਮਾਂ ਦਾ ਫੋਨ ਆਇਆ। ਮੱਦੀ ਦੀ ਮਾਂ ਨੇ ਕਿਹਾ ਕਿ ਉਸ ਦੀ ਭੈਣ ਦੀ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ, ਉਹ ਜਲਦ ਤੋਂ ਜਲਦ ਘਰ ਆ ਜਾਵੇ। ਪਰ ਮੱਦੀ ਇਕੱਲਾ ਘਰ ਜਾ ਨਹੀਂ ਸਕਦਾ, ਕਿਉਂਕਿ ਮੱਦੀ ਵੀ ਕਿਸੇ ਮੁੰਡੇ ਨਾਲ ਹੀ ਕੰਮ ਤੇ ਆਉਂਦਾ ਸੀ ਅਤੇ ਕੰਮ ਤੋਂ ਛੁੱਟੀ ਹੋਣ ਲਈ ਹਜੇ ਇੱਕ ਘੰਟਾ ਪਿਆ ਸੀ। ਫੈਕਟਰੀ ਦੇ ਇੱਕ ਮੁੰਡੇ ਨੇ ਕਿਹਾ ਕਿ ਉਹਨਾਂ ਦੇ ਪਿੰਡ ਦਾ ਇੱਕ ਮੁੰਡਾ ਸ਼ਹਿਰ ਲਾਟਰੀਆਂ ਦਾ ਕੰਮ ਕਰਦਾ ਹੈ, ਤੂੰ ਉਸ ਕੋਲ ਚਲਾ ਜਾ, ਸ਼ਾਇਦ ਉਹ ਪਿੰਡ ਜਲਦੀ ਚਲਾ ਜਾਵੇ। ਮੱਦੀ ਜਲਦ ਤੋਂ ਜਲਦ ਉਸ ਮੁੰਡੇ ਕੋਲ ਚਲਾ ਗਿਆ। ਜਦੋਂ ਉਸਨੇ ਦੇਖਿਆ ਕਿ ਉਸ ਦੀਆਂ ਦੋ ਲਾਟਰੀਆਂ ਬਚੀਆਂ ਪਈਆਂ ਹਨ, ਉਹ ਮੁੰਡੇ ਨੇ ਕਿਹਾ ਕਿ ਜਦੋਂ ਤੱਕ ਉਸ ਦੀਆਂ ਦੋ ਲਾਟਰੀਆਂ ਨਹੀਂ ਵਿਕਦੀਆਂ, ਉਹ ਉਦੋਂ ਤੱਕ ਪਿੰਡ ਨਹੀਂ ਜਾਵੇਗਾ। ਮੱਦੀ ਨੂੰ ਆਪਣੀ ਭੈਣ ਦੀ ਫਿਕਰ ਖਾ ਰਹੀ ਸੀ, ਕਿਉਂਕਿ ਉਸ ਦੀ ਭੈਣ ਬਹੁਤ ਹੀ ਜ਼ਿਆਦਾ ਬਿਮਾਰ ਸੀ। ਮੱਦੀ ਨੂੰ ਸੀ ਕਿ ਜਲਦ ਤੋਂ ਜਲਦ ਉਹ ਆਪਣੀ ਭੈਣ ਕੋਲ ਘਰ ਪਹੁੰਚੇ ਅਤੇ ਉਸ ਨੂੰ ਦਵਾਈ ਦਵਾਵੇ। ਮੱਦੀ ਨੇ ਉਸ ਮੁੰਡੇ ਨੂੰ ਕਿਹਾ ਕਿ ਜੇ ਇਹ ਤੇਰੀਆਂ ਦੋ ਲਾਟਰੀਆਂ ਮੈਂ ਹੁਣੇ ਵਿਕਾ ਦੇਵਾਂ ਤਾਂ ਹੁਣੀ ਘਰ ਚੱਲੇਂਗਾ? ਉਹ ਕਹਿੰਦਾ, ਹਾਂ, ਮੈਂ ਹੁਣੀ ਚਲਾ ਜਾਵਾਂਗਾ। ਤਾਂ ਮੱਦੀ ਨੇ ਉਹ ਦੋਵੇਂ ਦੀਆਂ ਦੋਵੇਂ ਲਾਟਰੀਆਂ ਆਪ ਹੀ ਲੈ ਲਈਆਂ ਅਤੇ ਉਸ ਨੂੰ ਕਿਹਾ ਕਿ ਚੱਲ ਹੁਣ ਪਿੰਡ ਚੱਲੀਏ। ਤਾਂ ਉਹ ਮੱਦੀ ਨੂੰ ਲੈ ਕੇ ਪਿੰਡ ਆ ਗਿਆ ਅਤੇ ਮੱਦੀ ਨੇ ਆਪਣੀ ਭੈਣ ਨੂੰ ਦਵਾਈ ਦਵਾਈ ਅਤੇ ਉਸ ਦੀ ਭੈਣ ਨੂੰ ਕੁਝ ਫਰਕ ਪੈ ਗਿਆ। ਸ਼ਾਮ ਨੂੰ ਜਦੋਂ ਮੱਦੀ ਨੇ ਆਪਣੇ ਕੰਮ ਵਾਲੇ ਕੱਪੜੇ ਬਦਲੇ ਤਾਂ ਮੱਦੀ ਦੀ ਮਾਂ ਨੇ ਦੇਖਿਆ ਕਿ ਮੱਦੀ ਦੀ ਪੈਂਟ ਦੀ ਜੇਬ ਦੇ ਵਿੱਚ ਦੋ ਲਾਟਰੀਆਂ ਦੀਆਂ ਟਿਕਟਾਂ ਹਨ। ਇਹ ਦੇਖ ਕੇ ਮੱਦੀ ਦਾ ਪਿਓ ਬਹੁਤ ਹੀ ਜ਼ਿਆਦਾ ਗੁੱਸੇ ਹੋਇਆ। ਉਸਦੇ ਪਿਓ ਨੂੰ ਲੱਗਾ ਕਿ ਮੱਦੀ ਵੀ ਹੁਣ ਜੂਏ ਦੇ ਚੱਕਰਾਂ ਵਿੱਚ ਪੈ ਰਿਹਾ ਹੈ, ਇਸ ਨੂੰ ਇਹ ਨਹੀਂ ਕਰਨਾ ਚਾਹੀਦਾ। ਉਸਨੇ ਨਾਲ ਦੀ ਨਾਲ ਮੱਦੀ ਨੂੰ ਬੁਲਾਇਆ ਅਤੇ ਬਹੁਤ ਡਾਂਟ ਲਗਾਈ। ਉਹਨੇ ਕਿਹਾ ਕਿ ਇਹ ਤੂੰ ਕੀ ਕੀਤਾ, ਕਿਹੜੇ ਮੂੰਹ ਨਾਲ ਤੂੰ ਦੋ ਲਾਟਰੀ ਦੀਆਂ ਟਿਕਟਾਂ ਖਰੀਦ ਲਈਆਂ? ਉਸਨੇ ਇਹ ਕੰਮ ਬਹੁਤ ਕੀਤੇ ਹਨ, ਇਹ ਕੰਮ ਦੇ ਵਿੱਚ ਸਿਰਫ ਪੈਸਾ ਬਰਬਾਦ ਹੈ, ਇਹਨਾਂ ਲਾਟਰੀ ਦੀਆਂ ਟਿਕਟਾਂ ਨਾਲ ਕੁਝ ਨਹੀਂ ਬਣਦਾ, ਇਹ ਸਾਰੀਆਂ ਗੇਮਾਂ ਬਹੁਤ ਵੱਡੀਆਂ ਹੁੰਦੀਆਂ ਹਨ, ਤੂੰ ਕੱਲ੍ਹ ਦੇ ਕੱਲ੍ਹ ਹੀ ਇਹਨਾਂ ਲਾਟਰੀ ਦੀਆਂ ਟਿਕਟਾਂ ਨੂੰ ਵਾਪਸ ਕਰਕੇ ਆਵੀਂ। ਮੱਦੀ ਨੇ ਕਿਹਾ ਕਿ ਹੁਣ ਉਹ ਵਾਪਸ ਨਹੀਂ ਹੋ ਸਕਦੀਆਂ, ਇਹ ਤਾਂ ਉਸਨੇ ਖਰੀਦ ਲਈਆਂ ਹਨ। ਤਾਂ ਮੱਦੀ ਦੇ ਪਿਓ ਨੇ ਕਿਹਾ ਕਿ ਤੂੰ ਅੱਧ ਰੇਟ 'ਚ ਕਿਸੇ ਨੂੰ ਵੀ ਦੇ ਕੇ ਆਈਂ। ਮੱਦੀ ਨੇ ਕਿਹਾ ਕਿ ਡੈਡੀ, ਅੱਜ ਮੈਂ ਇਹ ਮਜਬੂਰੀ ਵਿੱਚ ਟਿਕਟਾਂ ਖਰੀਦੀਆਂ ਹਨ, ਕਿਉਂਕਿ ਮੈਨੂੰ ਆਉਣ ਲਈ ਕੋਈ ਸਾਧਨ ਨਹੀਂ ਸੀ ਮਿਲ ਰਿਹਾ। ਮੱਦੀ ਦੇ ਪਿਓ ਨੇ ਠੰਡੇ ਸੁਭਾਅ ਨਾਲ ਕਿਹਾ, ਕੋਈ ਗੱਲ ਨਹੀਂ ਪੁੱਤਰ, ਗਲਤੀ ਹੋ ਜਾਂਦੀ ਹੈ, ਪਰ ਕੱਲ੍ਹ ਨੂੰ ਤੂੰ ਇਹ ਟਿਕਟਾਂ ਨੂੰ ਭਾਵੇਂ ਅੱਧ ਰੇਟ ਵਿੱਚ ਵੇਚ ਕੇ ਆਵੇਂ, ਪਰ ਵੇਚ ਕੇ ਹੀ ਆਉਣਾ ਹੈ, ਕੱਲ੍ਹ ਨੂੰ ਇਹ ਟਿਕਟਾਂ ਤੂੰ ਵਾਪਸ ਆਪਣੇ ਨਾਲ ਨਹੀਂ ਲੈ ਕੇ ਆਉਣੀਆਂ। ਮੱਦੀ ਨੇ ਉਹਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ, ਠੀਕ ਹੈ ਡੈਡੀ, ਮੈਂ ਕੱਲ੍ਹ ਇਹ ਟਿਕਟਾਂ ਵਾਪਸ ਕਰ ਦਵਾਂਗਾ। ਅਗਲੇ ਦਿਨ ਮੱਦੀ ਜਦੋਂ ਕੰਮ ਤੋਂ ਛੁੱਟੀ ਹੋ ਕੇ ਸ਼ਹਿਰ ਵਿੱਚ ਆਇਆ ਤਾਂ ਉਸਨੇ ਉਸ ਦੁਕਾਨ ਕੋਲ ਆ ਕੇ ਕਿਹਾ ਕਿ ਮੈਂ ਇਹ ਲਾਟਰੀ ਦੀਆਂ ਦੋਵੇਂ ਟਿਕਟਾਂ ਵਾਪਸ ਕਰਨੀਆਂ ਹਨ। ਉਹ ਮੁੰਡੇ ਨੇ ਕਿਹਾ ਕਿ ਵਿਕੀਆਂ ਹੋਈਆਂ ਟਿਕਟਾਂ ਕਦੇ ਵਾਪਸ ਨਹੀਂ ਹੁੰਦੀਆਂ। ਉਸਨੇ ਕਿਹਾ ਕਿ ਉਹ ਅੱਧ ਮੁੱਲ 'ਚ ਵੀ ਦੇਣ ਨੂੰ ਤਿਆਰ ਹੈ, ਪਰ ਉਸਨੇ ਮਨਾ ਕਰ ਦਿੱਤਾ। ਤਾਂ ਮੱਦੀ ਆਪ ਹੀ ਭੱਜ ਨੱਠ ਕਰਕੇ ਟਿਕਟਾਂ ਵੇਚਣ ਲੱਗ ਗਿਆ। ਮੱਦੀ ਨੇ ਬੜੀ ਮੁਸ਼ਕਿਲ ਦੇ ਨਾਲ ਇੱਕ ਟਿਕਟ ਤਾਂ ਅੱਧੇ ਮੁੱਲ ਵਿੱਚ ਵੇਚ ਲਈ, ਪਰ ਇੱਕ ਰਹਿ ਗਈ ਅਤੇ ਇੱਕ ਟਿਕਟ ਨੂੰ ਉਹ ਜੇਬ ਵਿੱਚ ਪਾ ਕੇ ਵਾਪਸ ਘਰ ਆ ਗਿਆ। ਜਿਹੜੀ ਟਿਕਟ ਮੱਦੀ ਆਪਣੀ ਜੇਬ ਵਿੱਚ ਪਾ ਕੇ ਵਾਪਸ ਲੈ ਆਇਆ ਸੀ, ਉਸ ਦਾ ਰਿਜ਼ਲਟ ਘੰਟੇ ਬਾਅਦ ਆਉਣਾ ਸੀ। ਜਦੋਂ ਘੰਟੇ ਬਾਅਦ ਰਿਜ਼ਲਟ ਆਇਆ ਤਾਂ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਉਹਨਾਂ ਦੇ ਪਿੰਡ ਵਿੱਚ ਕਿਸੇ ਨੂੰ ਦਸ ਕਰੋੜ ਦੀ ਲਾਟਰੀ ਲੱਗ ਗਈ ਹੈ। ਮੱਦੀ ਦੇ ਪਰਿਵਾਰ ਨੂੰ ਵੀ ਇਹ ਗੱਲ ਪਤਾ ਲੱਗੀ, ਪਰ ਉਹਨਾਂ ਨੇ ਇਹ ਗੱਲ ਬੇਗੌਲੀ ਜਿਹੀ ਕਰ ਦਿੱਤੀ। ਉਹਨਾਂ ਨੂੰ ਲੱਗਾ ਕਿ ਸ਼ਾਇਦ ਕੋਈ ਮਜ਼ਾਕ ਕਰ ਰਿਹਾ ਹੋਵੇ, ਕਿਉਂਕਿ ਮੱਦੀ ਨੇ ਜਦੋਂ ਦੋ ਟਿਕਟਾਂ ਖਰੀਦੀਆਂ ਸਨ ਤਾਂ ਉਹਨੇ ਇੰਨੀ ਜਲਦਬਾਜ਼ੀ ਵਿੱਚ ਉਹ ਟਿਕਟਾਂ ਖਰੀਦੀਆਂ ਸਨ ਕਿ ਆਪਣਾ ਨਾਮ ਅਤੇ ਐਡਰੈਸ ਉਸ ਨੂੰ ਨਹੀਂ ਦਿੱਤਾ। ਇਸ ਕਰਕੇ ਪਤਾ ਨਹੀਂ ਸੀ ਲੱਗ ਰਿਹਾ ਕਿ ਅਸਲੀ ਵਿਨਰ ਕੌਣ ਹੈ। ਮੱਦੀ ਨੇ ਉਹ ਟਿਕਟ ਆਪਣੇ ਘਰ ਕਿਤੇ ਲੁਕੋ ਦਿੱਤੀ ਸੀ। ਇਸ ਗੱਲ ਨੂੰ ਚਾਰ ਤੋਂ ਪੰਜ ਦਿਨ ਹੋ ਗਏ ਸਨ। ਖਬਰਾਂ ਆ ਰਹੀਆਂ ਸਨ ਕਿ ਲਾਟਰੀ ਦਾ ਅਸਲੀ ਵਿਨਰ ਨਹੀਂ ਮਿਲਿਆ। ਇੱਕ ਦਿਨ ਮੱਦੀ ਦੀ ਮਾਂ ਦੇ ਹੱਥ ਉਹ ਟਿਕਟ ਸਫਾਈ ਕਰਦੇ ਲੱਗ ਗਈ ਤਾਂ ਮੱਦੀ ਦੇ ਪਿਓ ਨੇ ਦੇਖਿਆ ਕਿ ਇਹ ਤਾਂ ਉਹੀ ਟਿਕਟ ਹੈ ਜਿਹੜੀ ਮੱਦੀ ਨੂੰ ਉਸਨੇ ਵਾਪਸ ਕਰਨ ਲਈ ਕਿਹਾ ਸੀ। ਜਦੋਂ ਮੱਦੀ ਕੰਮ ਤੋਂ ਵਾਪਸ ਆਇਆ ਤਾਂ ਉਸਦੇ ਪਿਓ ਨੇ ਉਸ ਨੂੰ ਥੱਪੜ ਮਾਰਿਆ ਅਤੇ ਉਸ ਨੂੰ ਕਿਹਾ ਕਿ ਉਸਨੇ ਉਸ ਨੂੰ ਝੂਠ ਕਾਹਤੋਂ ਬੋਲਿਆ ਕਿ ਉਹ ਦੋਵੇਂ ਟਿਕਟਾਂ ਵੇਚ ਆਇਆ ਹੈ, ਇਹ ਕੀ ਹੈ? ਮੱਦੀ ਸ਼ਰਮਿੰਦਾ ਜਿਹਾ ਹੋ ਗਿਆ। ਉਹਨੇ ਕਿਹਾ, ਡੈਡੀ, ਉਸਨੇ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹ ਟਿਕਟ ਨਹੀਂ ਵਿਕੀ। ਤਾਂ ਉਸਨੇ ਕਿਹਾ ਕਿ ਹੁਣੀ ਜਾ, ਇਹ ਟਿਕਟ ਨੂੰ ਵੇਚ ਕੇ ਆ। ਤਾਂ ਮੱਦੀ ਜਦੋਂ ਵਾਪਸ ਉਹ ਟਿਕਟ ਨੂੰ ਲੈ ਕੇ ਜਾ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਇਹ ਟਿਕਟ ਦੀ ਤਾਂ ਡੇਟ ਲੰਘ ਚੁੱਕੀ ਹੈ, ਇਹ ਟਿਕਟ ਤਾਂ ਹੁਣ ਨਹੀਂ ਵਿਕੇਗੀ। ਇੱਕ ਚੈਨਲ ਤੇ ਨਿਊਜ਼ ਆ ਰਹੀ ਸੀ ਕਿ ਹਜੇ ਤੱਕ ਕੋਈ ਵਿਨਰ ਨਹੀਂ ਮਿਲਿਆ। ਤਾਂ ਮੱਦੀ ਨੇ ਦੇਖਿਆ ਕਿ ਇਹ ਜੋ ਟਿਕਟ ਦਾ ਨੰਬਰ ਆ ਰਿਹਾ ਹੈ, ਇਹ ਟਿਕਟ ਤਾਂ ਉਹੀ ਹੈ ਜੋ ਉਸਨੇ ਫੜੀ ਹੋਈ ਹੈ। ਇਹ ਦੇਖ ਕੇ ਮੱਦੀ ਹੈਰਾਨ ਹੋ ਗਿਆ ਕਿ ਅਸਲੀ ਵਿਨਰ ਉਹਨਾਂ ਦੇ ਪਿੰਡ ਦਾ ਹੋਰ ਕੋਈ ਨਹੀਂ ਬਲਕਿ ਉਹ ਆਪ ਹੀ ਹੈ। ਉਸੇ ਟਾਈਮ ਉਹ ਆਪਣੇ ਘਰ ਵਾਪਸ ਗਿਆ ਅਤੇ ਆਪਣੇ ਪਰਿਵਾਰ ਨੂੰ ਇਹ ਗੱਲ ਸੁਣਾਈ ਕਿ ਉਹ ਦਸ ਕਰੋੜ ਵਾਲੀ ਲਾਟਰੀ ਦੇ ਵਿਨਰ ਹਨ। ਇੱਕ ਵਾਰ ਤਾਂ ਮੱਦੀ ਦੇ ਪਿਓ ਨੂੰ ਯਕੀਨ ਨਹੀਂ ਹੋਇਆ। ਜਦੋਂ ਮੱਦੀ ਦੇ ਪਿਓ ਨੇ ਆਪ ਲਾਟਰੀ ਦਾ ਨੰਬਰ ਚੈੱਕ ਕੀਤਾ ਤਾਂ ਉਹ ਇੱਕਦਮ ਉਛਲ ਕੇ ਖੁਸ਼ੀ ਨਾਲ ਰੋਣ ਹੀ ਲੱਗ ਗਿਆ। ਮੱਦੀ ਅਤੇ ਉਸਦੀ ਮਾਂ ਅਤੇ ਉਸਦੀ ਭੈਣ, ਸਾਰਾ ਪਰਿਵਾਰ ਇੱਕਦਮ ਰੋਣ ਲੱਗ ਗਿਆ ਅਤੇ ਖੁਸ਼ੀ ਨਾਲ ਪਾਗਲ ਹੋ ਗਏ। ਉਹਨਾਂ ਨੇ ਸੋਚਿਆ ਕਿ ਹੁਣ ਉਹਨਾਂ ਦੀ ਕਿਸਮਤ ਬਦਲ ਗਈ ਹੈ, ਹੁਣ ਉਹਨਾਂ ਦੀ ਗਰੀਬੀ ਵੀ ਚੁੱਕੀ ਗਈ ਹੈ। ਜਦੋਂ ਸਾਰੇ ਪਿੰਡ ਨੂੰ ਪਤਾ ਲੱਗਿਆ ਕਿ ਮੱਦੀ ਇਸ ਲਾਟਰੀ ਦਾ ਵਿਨਰ ਹੈ ਤਾਂ ਸਾਰਾ ਪਰਿਵਾਰ ਅਤੇ ਪਿੰਡ ਦੇ ਸਰਪੰਚ ਵੀ ਮੱਦੀ ਦੇ ਘਰ ਆ ਕੇ ਉਹਨਾਂ ਨੂੰ ਵਧਾਈ ਦੇਣ ਆ ਗਏ। ਤਾਂ ਦੋਸਤੋ, ਇਸੇ ਤਰ੍ਹਾਂ ਮੱਦੀ ਦੀ ਕਹਾਣੀ ਸਮਾਪਤ ਹੁੰਦੀ ਹੈ। ਮਿਲਦੇ ਹਾਂ ਤੁਹਾਨੂੰ ਇੱਕ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।